ਮੇਰਾ ਨਾਮ ਭਿੰਦਰ ਸਿੰਘ ਆ ਜੀ।
ਭਿੰਦਰ ਸਿੰਘ ਜੀ, ਕੌਣ ਸੀ ਜਿਨ੍ਹਾਂ ਦੀ ਜਿਹਨਾਂ ਦਾ ਮਰਡਰ ਹੋਇਆ ਗਾ?
ਹਾਂਜੀ ਹਾਂਜੀ।
ਕੌਣ ਸੀ ਮਤਲਬ ਤੁਹਾਡਾ ਕੀ ਲੱਗਦਾ?
ਉਹ ਮੇਰੇ ਭਰਾ ਤੀ ਛੋਟੇ।
ਤੁਹਾਡਾ ਭਰਾ ਹੀ ਸੀ?
ਹਾਂਜੀ, ਛੋਟਾ।
ਛੋਟਾ ਸੀ ਭਾਈ, ਬੜਾ ਸੀ? ਕੀ ਨਾਮ ਸੀ ਉਹਨਾਂ ਦਾ?
ਬਲਬੀਰ ਸਿੰਘ।
ਕੀ ਕਾਰਨ ਕੀ ਮੰਨਦੇ ਹੋ ਸਰ ਇਸ ਚੀਜ਼ ਨੂੰ ਜਾਂ ਮਰਡਰ ਕੀਤਾ ਗਿਆ?
ਦੇਖੋ ਜੀ, ਇਹਦੇ ਬਾਰੇ ਹੁਣ ਅਸੀਂ ਕੋਈ ਗੱਲ ਕਹਿ ਨਹੀਂ ਸਕਦੇ ਵੀ ਅਸੀਂ ਉਹ- ਉਹਨਾਂ ਦੀ ਰਿਹਾਇਸ਼ ਤੋਂ ਕਾਫੀ ਦੂਰ ਰਹਿੰਦੇ ਹਾਂ। ਸਾਨੂੰ ਤਾਂ ਸਵੇਰੇ ਇੱਕ ਫੋਨ ਮੈਸੇਜ ਗਿਆ, ਜਦੋਂ ਮੈਸੇਜ ਆ ਜਾ ਕੇ ਦੇਖਿਆ ਤਾਂ ਉਹ ਮਤਲਬ ਡੈੱਡ ਬਾਡੀ ਮਤਲਬ ਪਿਆ ਸੀ।
ਜ਼ਖਮੀ ਹਾਲਤ 'ਚ।
ਜਾਂ ਬ- ਇਹ ਨਹੀਂ ਜੀ ਕੋਈ ਪਤਾ ਲੱਗ ਸਕਿਆ ਸਾਨੂੰ ਹਜੇ।
ਕੀਤਾ ਕਿਹਦੇ ਵੱਲੋਂ ਗਿਆ ਜੀ ਮਰਡਰ, ਕਿਹਦੇ ਵੱਲੋਂ ਕੀਤਾ?
ਮੁੰਡੇ ਨੇ ਯਾਰ ਨਹੁੰ ਨੇ ਕਰਿਆ।
ਚਲੋ
ਅੱਛਾ, ਇਹ ਕੁਝ ਪਤਾ ਲੱਗ ਪਾਇਆ ਕਿਹਨੇ ਕੀਤਾ ਮਰਡਰ?
ਚਲੋ ਵੈਸੇ ਉਹਨਾਂ ਨੂੰ ਫਿਰ ਜਦੋਂ ਉਸ ਤੋਂ ਬਾਅਦ ਥਾਣੇ ਲਿਆਂਦਾ ਗਿਆ, ਥਾਣੇ ਲਿਆਉਣ ਤੋਂ ਬਾਅਦ ਫਿਰ ਉਹ ਉੱਥੇ ਮੰਨ ਗਏ।
ਹਾਂ ਹੂੰ
ਮਤਲਬ ਮੇਰਾ ਜਿਹੜਾ ਉਦੋਂ ਮੇਰੇ ਭਰਾ ਦਾ ਮੁੰਡਾ ਸੀ ਆ ਤੇ ਉਹਦੀ ਭਤੀਜਾ ਤੇ ਉਹਦੇ ਘਰ ਵਾਲੀ ਵੀ ਅਸੀਂ ਉਹ ਕੀਤਾ ਰਾਤ ਨੂੰ।
ਭਤੀਜਾ ਤੁਹਾਡਾ?
ਸਾਨੂੰ ਤਾਂ ਮੰਨ ਗਏ।
ਉਹ ਮੰਨ ਗਏ ਇਸ ਚੀਜ਼ ਨੂੰ? ਮੰਨ ਗਏ।
ਫਿਰ ਸਾਨੂੰ ਤਾਂ ਬਾਅਦ
ਕਾਰਨ ਕਾਰਨ ਕੀ ਸੀ ਮਰਡਰ ਦਾ, ਕੀ ਕਾਰਨ?
ਕਾਰਨ ਦਾ ਜੀ ਉਹਨਾਂ ਦਾ ਕੋਈ ਘਰੇਲੂ ਹੋਊਗਾ ਹੁਣ, ਕਾਰਨ ਦਾ ਆਪਾਂ ਨੂੰ ਕੋਈ ਕਲੇਸ਼ ਜਾਂ ਕੋਈ ਆਪਾਂ ਨੂੰ ਨਹੀਂ ਪਤਾ ਲੱਗ ਸਕਦਾ ਇਹਦਾ ਬਾਰੇ।
ਘਰੇਲੂ ਕਲੇਸ਼।
ਹਾਂਜੀ।
ਅੱਛਾ, ਕੋਈ ਜਾਇਦਾਦ ਦਾ ਕੋਈ ਰੌਲਾ ਸੀ ਜਾਂ ਕੋਈ ਲੈ ਕੇ ਇਸ਼ੂ ਸੀ?
ਜਾਇਦਾਦ ਤਾਂ ਉਹਦੇ ਕੋਲ ਹੈ ਹੀ ਨਹੀਂ ਸੀ ਕੁਛ, ਐਡਾ ਕੋਈ ਹੈ ਨਹੀਂ ਜਾਇਦਾਦ ਤਾਂ, ਮਕਾਨ ਕੋਠੀ ਕਾਠੀ ਹੋਊ ਬਸ ਉਹਦੇ ਕੋਲ, ਹੋਰ ਤਾਂ ਕੋਈ ਜ਼ਮੀਨ ਵਗੈਰਾ ਹੈ ਨਹੀਂ।
ਕੋਈ ਜ਼ਮੀਨ ਵਗੈਰਾ ਵੀ ਹੈਗੀ ਸੀ ਉਹਨਾਂ?
ਪਲਾਟ ਹੈਗਾ ਸੀ।
ਅੱਛਾ,
ਕੋਈ ਇੱਕ ਅੱਧਾ ਪਲਾਟ ਹੋਊਗਾ ਸ਼ਾਇਦ ਉਹਦੇ ਵਿੱਚ, ਸ਼ਾਇਦ ਉਹ ਕੋਈ ਹੋਵੇ ਜੋ ਉਹਦਾ। ਦੇਖੋ ਕਿਹਦੇ ਘਰੇਲੂ ਹਾਲਾਤਾਂ ਦਾ ਬਾਰੇ ਆਪਾਂ ਕੋਈ ਕਹਿ ਨਹੀਂ ਸਕਦੇ, ਉਹ ਉਹਨਾਂ ਨੂੰ ਪਤਾ ਹੋਊਗਾ। ਪਰ ਸਾਨੂੰ ਤਾਂ ਫਿਰ ਉੱਥੇ ਪੁਲਿਸ ਉੱਥੇ ਆ ਕੇ ਪਤਾ ਲੱਗਿਆ ਵੀ ਹਾਂ ਇਹ ਮੰਨ ਗਏ ਵੀ ਉਹਨਾਂ ਨੇ ਕੀਤਾ।
ਕਿਹੜਾ ਪਿੰਡ ਕਿਹੜਾ ਪਿੰਡ ਪੈਂਦਾ ਜੀ ਆਪਣਾ ਇਹ?
ਇਹ ਜਟਾਣਾ ਦੋਰਾਹੇ ਦੇ ਨਾਲ।
ਜਟਾਣਾ ਪੈਂਦਾ। ਤੇ ਕੱਲ ਕਿੰਨੇ ਵਜੇ ਦੀ ਘਟਨਾ ਹੈ ਸਰ?
ਹਾਂਜੀ। ਇਹ ਪਰਸੋਂ ਰਾਤ, ਕੱਲ੍ਹ ਪਰਸੋਂ ਰਾਤ ਦੀ ਆ ਜੀ,
ਪਰਸੋਂ ਰਾਤ ਕਿੰਨੇ ਕੁ ਵਜੇ ਦੀ ਸਰ?
ਦਸ ਗਿਆਰਾਂ ਵਜੇ ਦੀ, ਦਸ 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 ਗਿਆਰਾਂ।
ਇੱਕ ਡੇਢ ਵਜੇ ਮੰਨੇ ਨੇ ਉਹ ਵੀ ਇੱਕ ਡੇਢ ਵਜੇ ਕਤਲ ਕਰਿਆ।
ਹਾਂਜੀ।
ਤੇ ਪੁਲਿਸ ਨੇ ਫੜ ਲਿਆ ਉਹਨੂੰ?
ਹਾਂ, ਪੁਲਿਸ ਨੇ ਫੜ ਲਿਆ, ਇੱਥੇ ਆ ਕੇ ਮੰਨੇ ਨੇ, ਨਹੀਂ ਉਸ ਤੋਂ ਪਹਿਲਾਂ ਤਾਂ ਕੋਈ ਪਤਾ ਨਹੀਂ ਸੀ ਸਾਨੂੰ।
ਕੁਝ ਪਤਾ ਲੱਗਿਆ ਵੀ ਕਿੱਦਾਂ ਕੀਤਾ ਇਹਨਾਂ ਨੇ ਕਤਲ?
ਉਹ ਤਾਂ ਕੁਹਾੜੀਆਂ ਕੁਹੜੀਆਂ ਉਹ ਦੇਖੋ ਮੂੰਹ ਦੇ ਉੱਪਰ ਨਿਸ਼ਾਨ ਸੀ, ਟੱਕ ਲੱਗੇ ਹੋਏ ਸੀਗੇ।
ਕੀ ਮਾਰਿਆ?
ਅੱਗੇ ਦੇਖੋ ਤੱਕ ਨੇ ਵਾਲੇ।
ਤਾਂ ਕਰ ਬੋਡੀ ਬਰਾ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ?
ਸਾਨੂੰ ਤਾਂ ਫਿਰ ਜਦੋਂ ਫਿਰ ਉਹਨਾਂ ਦੇ ਨਾਲ ਆਉਣਾ ਪਿਆ ਸਾਨੂੰ ਇੱਥੇ ਡੈੱਡ ਬਾਡੀ ਲੈ ਕੇ, ਤੇ ਫਿਰ ਰੌਲਾ ਪੈ ਗਿਆ।
ਹੂੰ
ਫਿਰ ਇੱਥੇ ਆ ਕੇ ਫਿਰ ਥਾਣੇ ਦੇ ਵਿੱਚ ਜਦੋਂ ਉਹਨਾਂ ਨੇ ਥਾਣੇ ਵਾਲਿਆਂ ਨੇ ਉਹਨਾਂ ਦੀ ਪੁੱਛ ਗਿੱਛ ਦੱਬ ਕੇ ਜ਼ੋਰ ਨਾਲ ਕੀਤੀ, ਫਿਰ ਉਹ ਮੰਨ ਗਏ, ਫਿਰ ਪਤਾ ਲੱਗ ਗਿਆ।
ਅਹ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਪੈਂਦਾ ਆਪਣਾ?
ਮੇਰਾ ਪਿੰਡ ਉੱਪਲ ਖੇੜੀ, ਜ਼ਿਲ੍ਹਾ ਮਲੇਰਕੋਟਲਾ।
ਅੱਛਾ
ਸਾਨੂੰ
ਸਰ, ਤੁਹਾਡੇ ਇੱਕ ਪਿੰਡ ਉੱਥੇ ਵੀ ਜਟਾਣੇ ਪਿੰਡ ਦੇ ਵਿੱਚ ਕੋਈ ਮਰਡਰ ਹੋਇਆ?
ਮੇਰੀ ਭੂਆ ਦਾ ਪੁੱਤਰ ਆ ਜੀ ਇਹ ਬਲਵੀਰ ਸਿੰਘ।
ਅੱਛਾ, ਕੀ ਹੋਇਆ ਕੀ?
ਹੋਇਆ ਤਾਂ ਇਹ ਵੀ ਫੋਨ ਗਿਆ ਵੀ ਇਹਦੇ ਸੱਟਾਂ ਲੱਗੀਆਂ, ਹਸਪਤਾਲ 'ਚ ਦਾਖਲ ਕਰਿਆ ਇਹਨਾਂ ਨੇ ਜਾ ਕੇ। ਤਾਂ ਪਿੰਡੋਂ ਲੋਕਾਂ ਨੇ ਇਕੱਠੇ ਹੋ ਕੇ ਦੋ ਤਿੰਨ ਮੁੰਡਿਆਂ ਨੇ ਚੱਕ ਕੇ ਕਹਿੰਦੇ ਵੀ ਡਿੱਪਿਆ ਡੈਡੀ ਸਾਡਾ। ਚਲੋ ਚੱਕਿਆ, ਹਸਪਤਾਲ ਲੈ ਗਏ, ਮੂੰਹ ਲਿਬੜਿਆ ਪਿਆ ਸੀ ਖੂਨ ਨਾਲ। ਜਾਂ ਉੱਥੇ ਡਾਕਟਰਾਂ ਨੇ ਦੇਖਿਆ, ਸਾਫ਼ ਕਰਿਆ ਤਾਂ ਇਹਦੇ ਟੱਕ ਮਾਰੇ ਹੋਏ ਸੀ ਕਈ ਕਾਫੀ।
ਕੀ ਨਾਮ ਕੀ ਸੀ ਜਿਹਨੇ ਡੈਥ ਹੋਈ ਹੈ?
ਬਲਵੀਰ ਸਿੰਘ।
ਕਿੰਨੀ ਉਮਰ ਕਿੰਨੀ ਸੀ ਉਹਨਾਂ ਦੀ?
ਉਮਰ ਕਰੀਬ ਸੱਤਰ ਕੁ ਸਾਲ ਦੇ ਨੇੜੇ ਤੇੜੇ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਉਹਨਾਂ ਦੇ?
ਪਰਿਵਾਰ ਦੇ ਵਿੱਚ ਇੱਕ ਬੇਟਾ ਤੇ ਇੱਕ ਬੇਟੀ।
ਅੱਛਾ, ਕੀ ਕਾਰਨ ਕੀ ਲੱਗਦਾ ਤੁਹਾਨੂੰ, ਕੀ ਹੋਇਆ ਕੀ?
ਕਾਰਨ ਬਸ ਉਹਨਾਂ ਨੂੰ ਆਏ ਸੀ ਵੀ ਜ਼ਮੀਨ ਇੱਕ ਨੂੰਹਾਂ ਨਾਲ ਇਹਨਾਂ ਦੀ ਉਹ ਮੰਨੀ ਆ ਵੀ ਮੈਂ ਜਾਇਦਾਦ ਆਪਦੇ ਨਾਂ ਕਰਾਉਣਾ ਚਾਹੁੰਦੀ ਸੀ। ਇੱਕ ਤਾਂ ਪਲਾਟ ਸੀ ਇਹਨਾਂ ਕੋਲੇ ਲੁਧਿਆਣੇ ਛੋਟਾ ਜਿਹਾ, ਤੇ ਇੱਕ ਕੋਠੀ ਹੈ ਬਹੁਤ ਸੋਹਣੀ, ਤੇ ਇੱਕ ਸ਼ਟਰਿੰਗ ਦਾ ਸਮਾਨ ਪਲਾਟ ਆ ਉਹਦੇ 'ਚ। ਪਹਿਲਾਂ ਇਹ ਟੈਂਪੂ ਟੁੰਪੂ ਵੇਚ ਕੇ ਵੀ ਖਾ ਗਿਆ ਔਰ ਗਾਡਰ ਗੁੱਡਰ ਵੇਚ ਕੇ ਖਾ ਗਿਆ। ਹੜੱਪਣਾ ਚਾਹੁੰਦਾ ਸੀ ਸਾਰਾ ਵੀ ਬਾਪੂ ਦਾ ਕੰਮ ਨਿਬੜੂਗਾ, ਵੀ ਇਹਨਾਂ ਨੇ ਮਾਰ ਸਾਰਾ ਟੱਬਰੇ ਦੇਣਾ ਸੀ। ਸਿਆਸਤ ਸੀ ਇਹਨਾਂ ਦੀ, ਲੰਬੀ ਸਿਆਸਤ ਸੀ ਵੀ ਸਾਰੇ ਟੱਬਰ ਨੂੰ ਖਤਮ ਕਰ ਦੇਣਾ ਸੀ ਇਹਨਾਂ ਨੇ।
ਅੱਛਾ।
ਕੀ ਕਹਿੰਦਾ ਕੀ ਸੀ ਜਿਸ ਸਮੇਂ ਮਤਲਬ ਜੀ?
ਇਹ ਬਿੰਦੇ ਬਿੰਦੇ ਬਿਆਨ ਬਦਲਦਾ ਸੀ। ਕਦੇ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਕੀ ਹੋ ਗਿਆ, ਲਟੇਰੇ ਆ ਗਏ। ਪਹਿਲਾਂ ਕਹਿੰਦੇ ਡਿੱਗ ਪਿਆ, ਜਾਂ ਡਿੱਗਿਆ ਉਹ ਮੂੰਹ ਤੇ ਸਾਰੇ ਤੇ ਖੂਨ ਆ ਲਿਬੜ ਕੇ ਜੰਮ ਗਿਆ, ਰਾਤ ਦਾ ਉਵੇਂ ਹੀ ਪਿਆ ਸੀ। ਜਦੋਂ ਡਾਕਟਰਾਂ ਨੇ ਸਾਫ਼ ਕਰਿਆ ਫਿਰ ਕਹਿੰਦੇ ਟੱਕ, ਫਿਰ ਕਹਿੰਦਾ ਵੀ ਲਟੇਰੇ ਸਾਡੇ ਤਾਂ ਚੋਰੀ ਹੋ ਗਈ, ਹੋਰ ਚਾਬੀ ਵੀ ਲੈ ਕੇ ਨਾਲ ਹੀ ਕਹਿੰਦੇ ਸਾਡੀ ਹਨਵਾਰੀ ਦੀ।
ਹੂੰ। ਅੱਛਾ ਜੀ।
ਫਿਰ ਕਹਿੰਦਾ ਚਾਬੀ ਛੱਡ ਕੇ ਝੱਗੇ ਚੋਂ ਨਿਕਲੇ। ਕਦੇ ਕੁਛ ਕਦੇ ਕੁਛ ਕਦੇ ਕੁਛ, ਪੁਲਿਸ ਨੂੰ ਵੀ ਐਂ ਗੁੰਮਰਾਹ ਕਰਦਾ ਰਿਹਾ। ਫਿਰ ਜਦੋਂ ਬਹੂ ਨੂੰ ਵੀ ਲਿਆਂਦਾ ਤੇ ਅੱਡੋ ਅੱਡੀ ਬਿਆਨ ਇਹਨਾਂ ਦੇ ਹੋਣ ਲੱਗੇ। ਬਹੂ ਨੇ ਕਹਿੰਦੀ ਮੈਂ ਉਸ ਜ਼ਖਮੀ ਹਾਲਤ 'ਚ ਉੱਥੇ ਘਰੇ ਪਿਆ, ਆਪ ਦੁੱਧ ਲੈਂਦੀ ਫਿਰਦੀ ਆ। ਬਾਈ ਹੁਣੀ ਬੈਠੇ ਨੇ, ਨਾ ਨੂੰ ਕਿਹਾ ਵੀ ਸਾਡੇ ਘਰੇ ਡੈਡੀ ਡਿੱਕੇ ਆਇਓ, ਉਹਦਾ ਚੱਕ ਕੇ ਲਿਆਂਦਾ। ਹੁਣ ਆ ਦੇਖੋ ਕਿੱਡੇ ਕਿੱਡੇ ਤੇ ਟੱਕ ਲੱਗੇ ਹੋਏ ਨੇ। ਕੁਹਾੜੀ ਬਰਾਮਦ ਹੋਈ ਆ ਘਰੋਂ, ਉਹ ਕੁਹਾੜੀ ਨਾਲ ਵੱਢ ਵੱਢ ਕੇ ਕਤਲ ਕੀਤਾ ਇਹਦਾ।
ਕਿੰਨੇ ਕੁ ਵਾਰ ਲੱਗਦੇ ਸੀ ਤੁਹਾਨੂੰ ਕਿੱਤੇ ਲੱਗਦੇ?
ਹਾਂਜੀ,
ਮੈਂ ਕਿੰਨੇ ਕੁ ਵਾਰ ਕਿੱਤੇ ਲੱਗਦੇ ਸੀ ਉਹਦੇ?
ਮੈਨੂੰ ਲੱਗਦਾ ਘੱਟੋ ਘੱਟ ਅੱਠ ਵਾਰ ਨੌ ਵਾਰ ਹੋਣਗੇ ਜੀ, ਸੱਤ ਅੱਠ ਵਾਰ। ਉਰੇ ਉਰੇ ਆ ਉਰੇ ਆ ਉਰੇ ਆ, ਇੱਕ ਇੱਥੇ ਆ ਬਹੁਤ ਲੰਬਾ ਜੀ। ਕਿੰਨੀ ਵਾਰ ਕਰੇ ਹੋਏ ਨੇ। ਬਾਕੀ ਹੁਣ ਡਾਕਟਰ ਸਾਹਿਬ ਦੇਖਣੇ ਕਿੰਨੇ ਨੇ।
ਪਰਿਵਾਰਕ ਝਗੜੇ ਸੰਬੰਧੀ ਤੁਹਾਨੂੰ ਦੱਸਿਆ ਇਹਨਾਂ ਨੇ?
ਝਗੜਾ ਇਹ ਕਹਿੰਦਾ ਹੁੰਦਾ ਸੀ ਉੱਥੇ ਜੀ ਵੀ ਮੇਰਾ ਪੁੱਤ ਮੈਨੂੰ ਮਾਰੂਗਾ, ਮੇਰਾ ਮੁੰਡਾ ਮੈਨੂੰ ਮਾਰੂਗਾ, ਮੈਨੂੰ ਹੈਰਾਨ ਕਰਦਾ।
ਕੀ ਨਾਮ ਸੀ ਇਹਦੇ ਬੇਟੇ ਦਾ ਨਾਮ ਕੀ ਸੀ?
ਬੇਟੇ ਦਾ ਨਾਮ ਰਾਜੂ ਕਹਿੰਦੇ ਸੀ, ਉਹ ਯੁਵਰਾਜ ਸਿੰਘ।
ਅੱਛਾ। ਕਿੰਨਾ ਟਾਈਮ ਹੋ ਗਿਆ ਸੀ ਇਹਦੀ ਮੈਰਿਜ ਹੋਈ ਨੂੰ?
ਇਹਦੀ ਮੈਰਿਜ ਨੂੰ ਹੋ ਗਏ ਜੀ ਗਿਆਰਾਂ ਗਿਆਰਾਂ ਬਾਰਾਂ ਕੁ ਸਾਲ।
ਬੱਚੇ ਵੀ ਹੈਗੇ?
ਬੱਚੇ ਦੋ ਨੇ, ਇੱਕ ਬੇਟਾ ਇੱਕ ਬੇਟੀ ਆ, ਬੇਟੀ ਵੱਡੀ ਆ।
ਕਿੰਨੀ ਦੇਰ ਤੋਂ ਤੁਹਾਨੂੰ ਪਤਾ ਸੀ?
ਝਗੜਾ ਤਾਂ ਇਹ ਵਿਚਾਰਾ ਆਪ ਅਪਾਹਜ ਸੀ, ਚੂਲਾ ਚਾਲਾ ਟੁੱਟਿਆ ਹੋਇਆ ਸੀ ਬਲਵੀਰ ਸਿੰਘ ਦਾ। ਇਹ ਤਾਂ ਬਸ ਤੁਰ ਕੇ ਮਸਾਂ ਉੱਥੇ ਦਰਵਾਜ਼ੇ ਆ ਕੇ ਬੈਠ ਜਾਂਦਾ ਸੀ, ਕੋਈ ਕੰਮ ਕਾਰ ਵਾਲਾ ਤਾਂ ਰਿਹਾ ਹੀ ਨਹੀਂ ਸੀ। ਉਹ ਕਾਲਬ ਦਾ ਸਮਾਨ ਰੱਖਿਆ ਹੋਇਆ ਸੀ, ਉਹ ਗੁਜ਼ਾਰਾ ਕਰਦੇ ਸੀ। ਇਹ ਕਾਲਬ ਦਾ ਸਮਾਨ ਵੀ ਵੇਚ ਕੇ ਖਾ ਗਿਆ, ਤੇ ਜੇ ਉਹ ਕਹਿੰਦਾ ਸੀ ਉਲਟਾ ਲੜਦਾ ਸੀ। ਫਿਰ ਟੈਂਪੂ ਰੱਖਿਆ ਸੀ ਲਿਜਾ- ਲੈ ਲੈ ਕੇ ਜਾਣ ਨੂੰ, ਸਮਾਨ ਚੱਕ ਕੇ ਰੱਖ ਕੇ ਛੱਡ ਕੇ ਲਾਉਣ। ਪੰਜ ਹਜ਼ਾਰ ਫੁੱਟ ਦਾ ਮਾਲ ਸੀ ਇਹਨਾਂ ਕੋਲ ਕੋਠੀਆਂ ਦਾ, ਟੈਂਪੂ ਵੀ ਵੇਚ ਕੇ ਖਾ ਗਿਆ। ਮੰਨ ਗਿਆ ਪੁਲਿਸ ਕੋਲ ਹੀ ਮੈਂ ਵੇਚਿਆ। ਪਹਿਲਾਂ ਕਹਿੰਦਾ ਵੀ ਪੁਲਿਸ ਫੜ ਕੇ ਲੈ ਗਈ ਵੀ ਚਲਾਨ ਹੋ ਗਿਆ, ਮੋਹਾਲੀ ਦੀ ਪੁਲਿਸ ਲੈ ਗਈ ਕਹਿੰਦਾ ਦੋਰਾਹੋਂ ਫੜ ਕੇ। ਹੁਣ ਮੰਨ ਗਿਆ ਵੀ ਦੋਰਾਹੇ ਮੈਂ ਵੇਚਿਆ ਸੀ।
ਮਤੇ ਜਿਹਨੂੰ ਇਹ ਮੰਨ ਗਿਆ ਕਿ ਜਿਹੜਾ ਕਤਲ ਕੀਤਾ ਮੈਂ।
ਸਭ ਕੁਝ ਮੰਨ ਗਿਆ ਜੀ, ਸਭ ਕੁਛ। ਸਾਨੂੰ ਆ ਕੇ ਫਿਰ ਪੁਲਿਸ ਇਹਨਾਂ ਨੇ ਦੱਸਿਆ, ਬਹੂ ਵੀ ਮੰਨ ਗਈ ਵੀ ਹਾਂ ਮੈਂ ਇਹਨੂੰ ਪਹਿਲਾਂ ਗੋਲੀਆਂ ਦਿੱਤੀਆਂ, ਫਿਰ ਸਿਰ 'ਚ ਡੰਡਾ ਮਾਰਿਆ, ਡੰਡਾ ਮਾਰ ਕੇ ਬੇਹੋਸ਼ ਹੋ ਗਿਆ, ਉਹ ਆਵਾਜ਼ ਨਿਕਲੀ, ਫਿਰ ਮੂੰਹ 'ਚ ਕੱਪੜਾ ਠੋਕਿਆ। ਹੁਣ ਜਾਨ ਕਿਹੜਾ ਬੰਦੇ ਸੌਖੇ ਨਿਕਲਿਆ। ਫਿਰ ਇਹਨੇ ਕੁਹਾੜੀ ਨਾਲ ਉਹਨੂੰ ਵੱਢਿਆ ਇੱਥੋਂ ਇੱਥੋਂ ਤੇ ਲੈ ਕੇ ਆਹ ਗਰਦਨ ਵੀ ਵੱਢੀ ਪਈ ਅੱਧੀ, ਇੱਥੇ ਮੂੰਹ ਤੇ ਛੇ ਸੱਤ ਵਾਰ ਨੇ।
ਇਹ ਘਟਨਾ ਕਿੰਨੇ ਵਜੇ ਦੀ ਸਾਰੇ ਕਦੋਂ ਦੀ ਘਟਨਾ?
ਇਹ ਦੇਖੋ ਹੁਣ ਉਹਨਾਂ ਨੂੰ ਪਤਾ, ਜਾਣੀ ਕਹਿ ਰਹੇ ਨੇ ਵੀ ਇੱਕ ਡੇਢ ਦੇ ਵਿੱਚ ਅਸੀਂ ਕਤਲ ਕਰਿਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ?
ਸਾਨੂੰ ਹੁਣ ਰਿਸ਼ਤੇਦਾਰੀਆਂ ਫਿਰ ਫੋਨ ਤਾਂ ਜਾਂਦੀ ਨਹੀਂ ਨਾ। ਸਵੇਰ ਨੂੰ ਉਹਨਾਂ ਨੇ ਨੌ ਦਸ ਵਜੇ ਲੋਕਾਂ ਨੂੰ ਦੱਸਿਆ, ਨੌ ਕੁ ਵਜੇ ਦੇ ਕਰੀਬ ਦਿਨ ਚੜ੍ਹੇ ਦੱਸਿਆ ਆਂਢ ਗੁਆਂਢ ਨੂੰ ਵੀ ਸਾਡੇ ਡੈਡੀ ਡਿੱਗ ਪਿਆ ਮੰਜੇ ਤੋਂ, ਵੀ ਆਇਓ। ਲੋਕਾਂ ਨੇ ਵੀ ਚੱਕ ਕੇ ਉਵੇਂ ਹੀ ਗੱਡੀ 'ਚ ਧਰਿਆ ਦਮਾਂ ਦਮ, ਕਿਉਂ ਮੂੰਹ ਤੇ ਖੂਨ ਜੰਮ ਗਿਆ ਸੀ ਜਮਾਂ। ਉਹ ਤਾਂ ਜਦੋਂ ਉੱਥੇ ਜਾ ਕੇ ਸਾਫ਼ ਕਰਿਆ ਫੇਰ ਵਿੱਚੋਂ।
ਸਰਦਾਰ ਸਾਹਿਬ, ਕੋਈ ਇਹੋ ਜਿਹੀ ਗੱਲ ਵੀ ਨਿਕਲ ਕੇ ਆਈ ਹੈ ਕਿ ਇਹ ਸੰਸਕਾਰ ਵਗੈਰਾ ਵੀ ਕਰਨ ਲੱਗੇ ਸੀ?
ਸੰਸਕਾਰ ਕਰਨ ਲੱਗੇ ਸੀਗੇ ਜੀ। ਮੇਰੀ ਭੂਆ ਦੇ ਪੁੱਤ ਉਧਰ ਵੀ ਆ, ਰਿਸ਼ਤੇਦਾਰ ਸਾਡੇ ਸਾਰੇ। ਫਿਰ ਸਾਨੂੰ ਫੋਨ ਕਰਿਆ, ਫਿਰ ਅਸੀਂ ਆਏ, ਫਿਰ ਆ ਕੇ ਇਹਦਾ ਸੰਸਕਾਰ ਰਖਵਾਇਆ, ਫਿਰ ਪੁਲਿਸ ਸੱਦੀ ਤਾਂ ਆ ਕੇ ਫਿਰ ਆਹ ਕੰਮ ਹੋਇਆ, ਨਹੀਂ ਸੰਸਕਾਰ ਕਰਤਾ ਸੀ ਇਹਨਾਂ ਨੇ।
ਮਤਲਬ ਇੱਕ ਸਾਜ਼ਿਸ਼ ਰਚ ਕੇ ਸੰਸਕਾਰ ਕਰਨ ਲੱਗੇ।
ਇਹ ਤਾਂ ਧਮਕੀ ਵੀ ਦੇ ਰਹੇ ਤੇ ਸਾਡੇ, ਮੇਰੀਆਂ ਦੋ ਭੂਆ ਜੀ ਨੇ ਇੱਥੇ, ਤੇ ਦੂਜੇ ਕਹਿੰਦੇ ਵੀ ਇਹ ਤੂੰ ਕੀ ਕਰਿਆ, ਵੀ ਮਤਲਬ ਆਪਾਂ ਰਿਸ਼ਤੇਦਾਰ ਇਕੱਠੇ ਕਰੀਏ, ਕਹਿੰਦੇ ਕੰਮ ਵੱਧ ਜੂਗਾ। ਧਮਕੀ ਦੇ ਰਹੇ ਤੇ ਕਹਿੰਦਾ ਵੀ ਤੁਹਾਡਾ ਵੀ ਹਾਲ ਇਹੀ ਕਰ ਦੂੰ, ਕਹਿੰਦਾ ਜੇ ਕੱਲ ਕਿਤੇ ਨੂੰ ਸੰਸਕਾਰ ਨਾ ਕਰਨ ਦਿੱਤਾ। ਇਹ ਤਾਂ ਜਾਨੂੰ ਅਸੀਂ ਆ ਕੇ ਤਾਂ ਸੰਸਕਾਰ ਰੁਕ ਗਿਆ ਤੇ ਪਿੰਡ ਦੀ ਪੰਚਾਇਤ ਨੇ ਸਾਥ ਦਿੱਤਾ ਉੱਥੇ, ਫਿਰ ਪੁਲਿਸ ਪ੍ਰਸ਼ਾਸਨ ਆ ਗਿਆ, ਉਹਨਾਂ ਨੇ ਰੁਕਵਾਤਾ। ਨਹੀਂ ਸੰਸਕਾਰ ਤਾਂ ਉਹਨੇ ਕਰੇ।
ਇਹ ਇੱਕ ਚੱਕ ਜਟਾਣਾ ਦੇ ਪਿੰਡ ਦੇ ਵਿੱਚ ਇੱਕ ਬੇਟੇ ਨੇ, ਜੁਗਰਾਜ ਸਿੰਘ ਦੇ ਨਾਂ ਨੇ, ਆਪਣੇ ਪਿਤਾ ਬਲਬੀਰ ਸਿੰਘ ਦਾ ਕੁਲਹਾੜੀਆਂ ਨਾਲ ਮਾਰ ਕੇ ਹੱਤਿਆ ਕਰ ਦਿੱਤੀ ਔਰ ਉਹਦੇ ਆਪਣੇ ਬੇ ਬੇਟੇ ਨੇ ਆਪਣੇ ਬਾਪ ਦੀ ਬੋਡੀ ਨੂੰ ਸੰਸਕਾਰ ਕਰਨ ਵਾਸਤੇ ਉੱਥੇ ਪਹੁੰਚ ਗਿਆ ਸੀਗਾ ਸ਼ਮਸ਼ਾਨ ਘਾਟ। ਉੱਥੇ ਪਹੁੰਚਣ ਦੇ ਬਾਅਦ ਕਿਸੇ ਨੇ ਪੁਲਿਸ ਨੂੰ ਇਤਲਾਹ ਦਿੱਤੀ। ਮੌਕੇ 'ਤੇ ਐਸ ਐਚ ਓ ਨੇ ਬੋਡੀ ਨੂੰ ਕਬਜ਼ੇ ਮੇ ਲੈ ਕੇ ਮੋਰਚੇ 'ਤੇ ਰਖਾਇਆ ਗਿਆ। ਉੱਥੇ ਡਾਕਟਰਾਂ ਦੀ ਪੈਨਲ ਬਿਠਾ ਕੇ ਉਹਨਾਂ ਨੇ ਉਹਦਾ ਪੋਸਟਮਾਰਟਮ ਕਰਾਇਆ ਗਿਆ। ਤੋ ਉਹ ਇਹ ਚਾਹੁੰਦਾ ਸੀ ਕਿ ਬਈ ਇਸ ਤੋਂ ਇਸ ਵਾਰਦਾਤ ਕਰਕੇ ਬਚਿਆ ਜਾਏ। ਕਭੀ ਕਹਿੰਦਾ ਕਿ ਉਹਦੇ ਬਿਆਨ ਮੁਤਾਬਿਕ ਤਿੰਨ ਚਾਰ ਵਾਰ ਬਿ- ਬਿਆਨ ਬਦਲੇ ਗਏ। ਫਿਰ ਉਹਦਾ ਜੋ ਮ੍ਰਿਤਕ ਸੀਗਾ, ਉਹਨੇ ਸਾਰੀ ਸੱਚੀ ਗੱਲ ਸਾਹਮਣੇ ਆਈ। ਮਿਲ ਕੇ ਸਾਹਮਣੇ ਆਉਣ ਤੋਂ ਬਾਅਦ ਉਹ ਪੋਸਟਮਾਰਟਮ ਕਰਨ ਪੋਸਟਮਾਰਟਮ ਕਰਨ ਦੇ ਬਾਅਦ ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ, ਜਿਹੜਾ ਪਰਚਾ ਛੱਬੀ ਸਤਾਈ ਸਤਾਈ ਛੇ ਨੂੰ ਐਫ ਆਈ ਆਰ ਨੰਬਰ ਇੱਕ ਸੌ ਪੱਚੀ ਆਪਣਾ ਕਰਕੇ ਅੰਡਰ ਸੈਕਸ਼ਨ ਇੱਕ ਸੌ ਤਿੰਨ ਪੰਜ ਬੀ ਐਨ ਐਸ ਥਾਣਾ ਸਦਰ ਖੰਨਾ ਵਿੱਚ ਕਰ ਦਿੱਤੀ ਗਈ ਹੈ ਜੀ।
ਸਰ, ਕਾਰਨ ਇਹਦਾ ਕੀ ਲੱਗਦਾ ਸੀ ਕੋਈ ਜਾਂ ਮਰਡਰ ਦਾ ਕਾਰਨ ਕੀ ਬਣਦਾ ਸੀ?
ਕਾਰਨ ਸਾਹਮਣੇ ਇਹੀ ਆਉਂਦਾ ਹੈ ਕਿ ਵੀ ਜਿਹੜਾ ਜਿਹੜਾ ਜੁਗਰਾਜ ਸਿੰਘ ਨਸ਼ੇ ਦਾ ਆਦੀ ਸੀਗਾ, ਉਹ ਚਾਹੁੰਦਾ ਸੀਗਾ ਜਿਹੜਾ ਮਕਾਨ ਹੈਗਾ ਉਹਦਾ ਪਿਓ ਮੇਰੇ ਨਾਂ ਕਰਾ ਦੇ, ਔਰ ਇਹੀ ਰਜੇ ਉਂਝ ਰੰਜਿਸ਼ ਵਜ੍ਹਾ ਸੀਗੀ ਕਿ ਬਈ ਇਸ ਕਾਰਨ ਮੈਂ ਆਪਣੇ ਆਪਣੇ ਬਾਪ ਦਾ ਕਤਲ ਕਰ ਦਿੱਤਾ ਕਿ ਵੀ ਇਹ ਮੇਰੇ ਨਾਂ ਨਹੀਂ ਕਰਾਂਦਾ, ਨਸ਼ੇ ਦਾ ਆਦੀ ਸੀਗਾ। ਔਰ ਇਹਨੇ ਟਾਟਾ ਚਾਰ ਸੌ ਸੱਤ ਵੀ ਵੇਚਤੀ ਸੀ, ਜਿਹੜਾ ਸ਼ਟਰਿੰਗ ਦਾ ਸਮਾਨ ਵੀ ਉਹਦਾ ਵੇਚਤਾ ਸੀਗਾ। ਉਹ ਉਹਨਾਂ ਡਰ ਕੇ ਮਾਰੇ ਆਪਣੇ ਭਰਾ ਨੂੰ ਵੀ ਦੱਸਿਆ ਬਲਬੀਰ ਸਿੰਘ ਨੇ ਕਿ ਵੀ ਇਹ ਮੇਰੇ ਜਾਨੋਂ ਮਾਰਨ ਦੀ ਮਤਲਬ ਹਾਸਲ ਕਰਕੇ ਮੈਨੂੰ ਕਿਸੇ ਨੇ ਦਿਨ ਮਾਰ ਦੇਣਗੇ। ਕੁਦਰਤੀ ਪੱਚੀ ਛੱਬੀ ਛੱਬੀ ਸਤਾਈ ਦੀ ਦਰਮਿਆਨੇ ਰਾਤ ਉਹਨਾਂ ਨੇ ਕੁਲਹਾੜੀ ਨਾਲ ਉਹਨਾਂ ਦੀ ਅਹ ਮਤਲਬ ਹੱਤਿਆ ਕਰਤੀ।
ਸਰ, ਇਹਦੇ ਵਿੱਚ ਉਹਦੀ ਜਿਹੜੀ ਹੈਗੀ ਰਾਜ ਦੀ ਵਾਈਫ ਵੀ ਨਾਲ ਸਾਰੀ ਇਸ ਵਿੱਚ ਸ਼ਾਮਲ ਸੀ?
ਹਾਂ, ਤਾਂ ਉਹਨਾਂ ਨੂੰ ਦੋਨੋਂ ਨੇ ਮਿਲ ਕੇ ਹੀ ਕੀਤਾ। ਜਿਹੜੀ ਰੇਣੂ ਬਾਲਾ ਸੀਗੀ, ਜੋ ਇਹਦੀ ਵਾਈਫ ਸੀ, ਉਹ ਪਹਿਲੇ ਇੱਕ ਵਾਰ ਰੁੱਸ ਕੇ ਆਪਣੇ ਘਰ ਤੋਂ ਚਲੀ ਵੀ ਗਈ ਸੀਗੀ ਵੀ ਉਹ ਕਹਿਣ ਲੱਗੀ ਕਿ ਵੀ ਮੇਰੇ ਨਾਂ ਅ, ਜ਼ਮੀਨ ਜਾਇਦਾਦ ਜਿਹੜਾ ਮਕਾਨ ਉਹ ਮੇਰੇ ਨਾਂ ਕਰਾ ਦਿਓ। तो उसके बाद ਉਹਨਾਂ ਨੇ ਮਿਲ ਕੇ ਹੀ ਦੋਨੋਂ ਨੇ ਸਾਜ਼ਿਸ਼ ਰਚ ਕੇ ਫਿਰ ਇਹਦਾ ਕੁਲਹਾੜੀ ਨਾਲ ਮਾਰ ਕੇ ਇਹਨਾਂ ਦੀ ਮ੍ਰਿਤੂ ਕਰ ਦਿੱਤੀ।
ਤਾਂ ਕੁਛ ਇਹ ਵੀ ਕੋਈ ਗੱਲ ਸਾਹਮਣੇ ਆਈ ਹੈ ਕਿ ਜੀ ਇਹ ਕੋਈ ਪਹਿਲਾਂ ਵੀ ਇਹਨਾਂ ਕੋਈ ਸਾਜ਼ਿਸ਼ ਵਗੈਰਾ ਰਚੀ ਸੀ ਉਹਦੇ ਮਾਰਨ ਮੂਰਨ ਦੀ ਕਦੇ ਕੋਈ ਸੁਣਨ ਨੂੰ?
ਹਾਂ, ਕਈ ਵਾਰ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ, ਪਰ ਉਹ ਨਾਕਾਮ ਰਹੇ। ਕਈ ਵਾਰ ਕਰਨ ਦੇ ਬਾਅਦ ਫਿਰ ਇਹਨਾਂ ਨੇ ਛੱਬੀ ਸਤਾਈ ਨੂੰ ਇਹਨਾਂ ਨੇ ਮੌਤ ਕੇ ਮੌ- ਮੌ- ਮੌਤ ਕੇ ਘਾਟ ਉਤਾਰ ਦਿੱਤਾ ਫਿਰ।
ਤੇ ਸਰ, ਜਿਹੜਾ ਸੰਸਕਾਰ ਕਰਨ ਲੱਗੇ ਸੀ, ਪਤਾ ਲੱਗੇ ਸੰਸਕਾਰ ਕਰਨ ਲੱਗੇ ਸੀ, ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ। ਜਿਹੜੀ ਬੋਡੀ ਉੱਥੋਂ ਸ਼ਮਸ਼ਾਨ ਘਾਟ ਤੋਂ ਦਿੱਤੀ ਸੀ ਜਾਂ ਘਰ ਦੇ ਵਿੱਚੋਂ ਬਰਾਮਦ ਕੀਤੀ ਸੀ?
ਨਹੀਂ ਨਹੀਂ, ਇਹ ਇਹ ਬੋਡੀ ਨੂੰ ਲੈ ਕੇ ਸ਼ਮਸ਼ਾਨ ਘਾਟ ਪਹੁੰਚ ਗਿਆ ਸੀਗਾ। ਉੱਥੇ ਫਿਰ ਪੁਲਿਸ ਨੂੰ ਇਤਲਾਹ ਮਿਲੀ ਕਿ ਵੀ ਇਹ ਗਲਤ, ਇਹਨੇ ਆਪਣੇ ਆਪ ਇਹਦਾ ਮਰਡਰ ਕਰਕੇ ਫਿਰ ਇਹ ਸੰਸਕਾਰ ਕਰਨ ਲੱਗਿਆ ਸੀਗਾ। ਫਿਰ ਮੌਕੇ ਤੇ ਐਸਐਚਓ ਸਦਰ ਉੱਥੇ ਪਹੁੰਚ ਕੇ ਬੋਡੀ ਰਿਕਵਰ ਕਰਕੇ ਮੋਰਚੇ ਤੇ ਰਖਾ ਦਿੱਤੀ ਸੀਗੀ। ਫਿਰ ਡਾਕਟਰਾਂ ਦਾ ਪੈਨਲ ਬਿਠਾਇਆ ਗਿਆ, ਫਿਰ ਇਹਦੇ ਪੋਸਟਮਾਰਟਮ ਕੀਤਾ ਗਿਆ।
ਤੇ ਸਰ, ਆਰੋਪੀ ਅਰੈਸਟ ਕਰ ਲਿੱਤੇ ਗਏ ਦੋਨੋਂ?
ਦੋਨੋਂ ਆਰੋਪ
ਲੇਕਿਨ ਸਰ, ਜਿਹੜੇ ਆਰੋਪੀ ਵਗੈਰਾ ਅਰੈਸਟ ਕਰ ਲਿਆ, ਕੀ ਕੋਈ ਜਮਾ ਆਪਣਾ ਕੋਈ ਉਹਨਾਂ ਨੂੰ ਕੋਰਟ 'ਚ ਪੇਸ਼ ਕਰਾ ਕੀਤਾ ਉਹਨਾਂ ਨੂੰ?
ਹਾਂਜੀ, ਇਹ ਦੋਨੋਂ ਆਰੋਪੀ ਅਰੈਸਟ ਕਰ ਲਏ ਗਏ। ਫਿਰ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊ।